ਸਹੀ ਦੱਸੀਂ, ਝੂਠ ਨਾ ਬੋਲੀਂ।
ਹਾਂ।
ਤੂੰ ਅਸਲ ਦੇ ਵਿੱਚ ਦੁਬਈ ਕਰਨ ਕੀ ਆਇਆ? ਤੈਨੂੰ ਕਿਹਨੇ ਰਾਏ ਦਿੱਤੀ ਹੈ? ਕਾਰਨ ਤਾਂ ਕੋਈ ਹੈਗਾ, ਟੱਪਿਆ ਤਾਂ ਤੂੰ ਕਦੇ ਭਵਾਨੀਗੜ੍ਹ ਨਹੀਂ ਤੇ ਤੂੰ ਡਿਸੀਜਨ ਲੈ ਲਿਆ ਦੁਬਈ ਦਾ। ਰੀਜਨ ਕੀ ਹੈ? ਕੁਛ ਨਾ ਕੁਛ ਤਾਂ ਹੈਗਾ ਤੇਰੇ ਦਿਲ 'ਚ ਜੋ ਤੂੰ ਕਰਨਾ ਹੈ।
ਮੈਂ ਤਾਂ ਊਈਂ ਆ ਗਿਆ ਘੁੰਮਣ ਫਿਰਨ, ਮੈਂ ਕਿਹਾ ਰੰਗ ਬਰੰਗੀਆਂ ਦੁਨੀਆ ਦੇਖ ਲਈਏ।
ਆਏਂ ਤੂੰ ਕੱਲਾ ਝੋਲਾ ਚੱਕ ਕੇ ਨਹੀਂ ਆਉਂਦਾ ਸੀ ਫਿਰ।
ਐਂ ਤਾਂ ਨਹੀਂ ਆ ਸਕਦਾ ਤਾਇਆ, ਹਨਾ?
ਆਏ ਤਾਂ ਅਸੀਂ ਵੀ ਆ ਉਰੇ, ਮੁੰਡੇ ਹੋਰ ਵੀ ਆਉਂਦੇ ਨੇ।
ਮੈਂ ਤਾਂ ਮੱਲਾ ਮੀਆਂ ਖਲੀਫਾ ਤੇ ਚੜ੍ਹਨ ਆਇਆ।
ਓ ਮਹਾਰਾਜ, ਕੀ ਗੱਲਾਂ ਕਰੀ ਜਾਂਦਾ ਤੂੰ? ਕਿਉਂ ਮਰਵਾਉਣਾ ਸਾਨੂੰ? ਦੁਬਈ 'ਚ ਬੈਠਾ ਤੂੰ।
ਕਿਉਂ?
ਤੈਨੂੰ ਪਤਾ ਮੀਆਂ ਖਲੀਫਾ ਕੌਣ ਹੈ?
ਪਤਾ ਕਿਉਂ ਨਹੀਂ? ਐ ਤਿੱਖੀ ਜਿਹੀ ਮੂਹਰ ਨੂੰ।
ਕੀ ਹੈ ਉਹ?
ਐ ਤਿੱਖੀ ਜਿਹੀ, ਹੁਣ ਮੈਨੂੰ ਕੀ ਪਤਾ, ਐ ਤਿੱਖੀ ਤਿੱਖੀ ਆ।
ਤੈਨੂੰ ਕਿਹਨੇ ਦੱਸਤਾ? ਆਇਆ ਕੋਈ ਪਹਿਲਾਂ?
ਸਾਡੇ ਪਿੰਡ ਵਾਲੇ ਸੱਤ ਅੱਠ ਬੁੜੇ ਚੜ੍ਹ ਕੇ ਗਏ ਨੇ ਉੱਤੇ।
ਇਹ ਮਰਵਾਊ ਬਾਮਣ ਬਾਣੀਆ।